ਵੇਖੋ ਜੀ, ਜਿਹੜੇ ਸਾਡੇ ਮਾਝੇ ਖੇਤਰ ਦੇ ਲੋਕ ਨੇ ਪੰਜਾਬ ਦੇ ਵਿੱਚ, ਇਹ ਬਾਹਰੀ ਕੈਂਡੀਡੇਟ ਨੂੰ ਪ੍ਰਵਾਨ ਨਹੀਂ ਕਰਦੇ। ਇੱਥੇ ਕਈ ਜਿਹੜੇ ਕੈਂਡੀਡੇਟ ਪਹਿਲੋਂ ਵੀ ਆਏ, ਲੇਕਿਨ ਉਹ ਜਿੱਤ ਪ੍ਰਾਪਤ ਨਹੀਂ ਕਰ ਸਕੇ ਤੇ ਸ਼੍ਰੋਮਣੀ ਅਕਾਲੀ ਦਲ ਇਕੱਲੇ ਇਲੈਕਸ਼ਨ ਲੜਨ ਦੀ ਸਮਰੱਥਾ ਰੱਖਦਾ ਵਾ। ਗੱਠਜੋੜ ਕਰਨਾ ਨਾ ਕਰਨਾ, ਉਹ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੇ ਪੰਜਾਬ ਦੀ ਆਵਾਜ਼ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਤੇ ਬੀਜੇਪੀ ਦੇ ਹਾਈ ਕਮਾਂਡ ਦਾ, ਉਹਨਾਂ ਨੇ ਵੇਖਣਾ ਵੀ ਗੱਠਜੋੜ ਕਰਨਾ ਨਹੀਂ ਕਰਨਾ। ਪੰਜਾਬ ਦੇ ਲੋਕ 13 ਦੀਆਂ 13 ਸੀਟਾਂ ਜਿਤਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਐਤਕੀਂ ਜਿਤਾਉਣਗੇ। ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਹੋਰਨਾਂ ਪਾਰਟੀਆਂ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਆਪ ਹੋਵੇ, ਭਾਵੇਂ ਕੋਈ ਹੋਰ ਨੈਸ਼ਨਲ ਪਾਰਟੀ ਹੋਵੇ, ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ।
ਅਕਾਲੀ ਭਾਜਪਾ ਦੀ ਗਠਬੰਧਨ ਦੀ ਚਰਚਾਵਾਂ ਦੇ ਵਿੱਚੋਂ ਇੱਕ ਵਾਰ ਫਿਰ ਜੇਕਰ ਜਿੱਥੇ ਸ਼ਹਿਰੀ ਖੇਤਰ ਦੇ ਵਿੱਚ ਅਸੀਂ ਲਗਾਤਾਰ ਤੁਹਾਨੂੰ ਦੱਸ ਰਹੇ ਕਿ ਕੀ ਸਮੀਕਰਨ ਹੋ ਸਕਦੇ ਆ, ਉਸੇ ਤਰ੍ਹਾਂ ਹੀ ਦਿਹਾਤ ਖੇਤਰ ਦੇ ਵਿੱਚ ਵੀ ਲਗਾਤਾਰ ਪਹੁੰਚ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਆਖਿਰਕਾਰ ਗਠਬੰਧਨ ਦੀ ਚਰਚਾਵਾਂ ਦੇ ਵਿੱਚ ਕੀ ਸਿਨੈਰੀਓ ਰਹੇਗਾ, ਅਕਾਲੀ ਦਲ ਦਾ ਕੀ ਰਹੇਗਾ, ਬੀਜੇਪੀ ਦਾ ਕੀ, ਇਕੱਲੇ ਲੜਦੇ ਆ ਜਾਂ ਕੋਈ ਬਾਹਰੀ ਕੈਂਡੀਡੇਟ ਲੜਦਾ ਕਿਸ ਦੋਨਾਂ ਪਾਰਟੀਆਂ ਦੇ ਵਿੱਚ ਆ ਕੇ ਜਾਂ ਲੋਕਲ ਕੈਂਡੀਡੇਟ ਰਹੇਗਾ। ਲੇਕਿਨ ਇਹਨਾਂ ਚਰਚਾਵਾਂ ਦੇ ਵਿਚਕਾਰ ਸਾਡੇ ਨਾਲ ਜ਼ਿਲ੍ਹਾ ਅਕਾਲੀ ਜਥਾ ਦਿਹਾਤੀ ਦੇ ਪ੍ਰਧਾਨ ਜਿਹੜੇ ਰਾਜਵਿੰਦਰ ਸਿੰਘ ਰਾਜਾ, ਉਹ ਸਾਡੇ ਨਾਲ ਹੈ ਔਰ ਉਚੇਚੇ ਤੌਰ ਤੇ ਅਸੀਂ ਰਾਜਾ ਸੰਸੀ ਹਲਕੇ ਦੇ ਵਿੱਚ ਉਹਨਾਂ ਦੇ ਨਿਵਾਸ ਸਥਾਨ ਤੇ ਗ੍ਰਹਿ ਵਿਖੇ ਪਹੁੰਚੇ ਹਾਂ। ਸੋ ਗੱਲ ਕਰਦੇ ਹਾਂ। ਬਿਲਕੁਲ ਰਾਜਾ ਜੀ, ਚਰਚਾਵਾਂ ਹੈਗੀਆਂ ਵਾ, ਗਠਬੰਧਨ ਹੋ ਸਕਦਾ ਹੈ, 2-4 ਦਿਨ ਦੇ ਵਿੱਚ ਇਹ ਕਲੀਅਰ ਵੀ ਹੋ ਸਕਦਾ ਹੈ।
ਵੇਖੋ ਜੀ, ਪਹਿਲੋਂ ਤੇ ਮੋਸਟ welcome, ਤੁਸੀਂ ਮੇਰੇ ਗ੍ਰਹਿ ਵਿਖੇ ਆਏ ਜੋ। ਗੱਠਜੋੜ ਕਰਨਾ ਨਾ ਕਰਨਾ, ਉਹ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੇ ਪੰਜਾਬ ਦੀ ਆਵਾਜ਼ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਤੇ ਬੀਜੇਪੀ ਦੇ ਹਾਈ ਕਮਾਂਡ ਦਾ, ਉਹਨਾਂ ਨੇ ਵੇਖਣਾ ਵੀ ਗੱਠਜੋੜ ਕਰਨਾ ਨਹੀਂ ਕਰਨਾ। ਲੇਕਿਨ ਸ਼੍ਰੋਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਆ, ਬਹੁਤ ਕੁਰਬਾਨੀਆਂ ਭਰਿਆ ਇਹਦਾ ਇਤਿਹਾਸ ਆ ਤੇ ਸ਼੍ਰੋਮਣੀ ਅਕਾਲੀ ਦਲ ਇਕੱਲੇ ਇਲੈਕਸ਼ਨ ਲੜਨ ਦੀ ਸਮਰੱਥਾ ਰੱਖਦਾ ਵਾ। ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪੰਜਾਬ ਬਚਾਓ ਯਾਤਰਾ ਵਿੱਚ ਹਿੱਸਾ ਲਿਆ, ਲੋਕਾਂ ਦਾ ਠਾਠਾਂ ਮਾਰਦਾ ਇਕੱਠ, ਲੋਕਾਂ ਦਾ ਹੜ੍ਹ ਆ ਗਿਆ, ਲੋਕਾਂ ਨੇ ਬਾਦਲ ਸਾਹਿਬ ਨੂੰ ਹੱਥਾਂ 'ਤੇ ਚੁੱਕ ਲਿਆ। ਇਹ ਕਰਕੇ ਪੰਜਾਬ ਦੇ ਲੋਕ 13 ਦੀਆਂ 13 ਸੀਟਾਂ ਜਿਤਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਐਤਕੀਂ ਜਿਤਾਉਣਗੇ। ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਹੋਰਨਾਂ ਪਾਰਟੀਆਂ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਆਪ ਹੋਵੇ, ਭਾਵੇਂ ਕੋਈ ਹੋਰ ਨੈਸ਼ਨਲ ਪਾਰਟੀ ਹੋਵੇ, ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ, ਕਿਉਂਕਿ ਲੋਕ ਠੱਗੇ ਠੱਗੇ ਮਹਿਸੂਸ ਕਰਨ ਡਏ।
ਬਿਲਕੁਲ, ਮੈਂ ਦੂਸਰੀ ਪਾਰਟੀਆਂ ਦੀ ਰਾਜਨੀਤੀ ਦੀ ਨਹੀਂ ਗੱਲ ਕਰਾਂਗਾ। ਮੈਂ ਇਸ ਲਈ ਵੀ ਜਿਹੜਾ ਸਿਨੈਰੀਓ ਜਿਹੜਾ ਵਾ ਅਕਾਲੀ ਬੀਜੇਪੀ ਦੇ ਦੇਖਣ ਨੂੰ ਮਿਲ ਰਿਹਾ ਵਾ, ਜਿਹੜਾ ਕਿ ਕਿਸਾਨੀ ਅੰਦੋਲਨ ਦੌਰਾਨ ਕਿਸੇ ਵੇਲੇ ਟੁੱਟ ਗਿਆ ਸੀ, ਲੇਕਿਨ ਇੱਕ ਵਾਰ ਫਿਰ ਚਰਚਾਵਾਂ ਆ ਗਈ ਕਿ ਇਸ ਵਾਰ 2019 ਦੀ ਲੋਕ ਸਭਾ ਚੋਣਾਂ ਦੇ ਵਿੱਚ ਵੀ ਇਕੱਠੇ ਦਿਖੇ ਸੀ, ਹੋ ਸਕਦਾ 2024 ਦੀ ਲੋਕ ਸਭਾ ਚੋਣਾਂ ਦੇ ਵਿੱਚ ਵੀ ਇਕੱਠੇ ਦਿਖਾਂਗੇ। ਜੇਤਲੀ ਵੇਲੇ ਵੀ ਤੁਸੀਂ ਇਲੈਕਸ਼ਨ ਦੇਖੀ ਆ, ਸੋ ਰਾਜਾ ਜੀ, ਸੋ 19 ਦੇ ਵਿੱਚ ਵੀ ਜਿਹੜੇ ਉਹ ਹਰਦੀਪ ਸਿੰਘ ਪੁਰੀ ਆਏ, ਉਹ ਵੀ ਇਲੈਕਸ਼ਨ ਦੇਖੀ। ਲੇਕਿਨ ਇੱਕ ਚਰਚਾ ਹੋਰ ਹੈਗੀ ਹੈ, ਜੇਕਰ ਗੱਲ ਕਰੀਏ ਕਿ ਕੀ ਇਸ ਵਾਰ ਅਗਰ ਪੈਰਾਸ਼ੂਟ ਕੈਂਡੀਡੇਟ ਅਗਰ ਬੀਜੇਪੀ ਦਿੰਦਾ, ਅਗਰ ਗਠਬੰਧਨ ਹੁੰਦਾ ਹੈ, ਕੀ ਅਕਾਲੀ ਦਲ ਉਸੇ ਤਰ੍ਹਾਂ ਕੰਮ ਕਰ ਪਾਏਗਾ? ਕੀ ਦਿਹਾਤ ਖੇਤਰ ਦੇ ਵਿੱਚ ਬੀਜੇਪੀ ਨੂੰ ਸ਼ਹਿਰਾਂ ਦੀ ਪਾਰਟੀ ਕਿਹਾ ਜਾਂਦਾ ਔਰ ਅਕਾਲੀ ਦਲ ਨੂੰ ਦਿਹਾਤ ਦੀ ਪਾਰਟੀ ਜ਼ਿਆਦਾਤਰ ਕਿਹਾ ਜਾਂਦਾ ਹੈ?
ਵੇਖੋ ਜੀ, ਜਿਹੜੇ ਸਾਡੇ ਮਾਝੇ ਖੇਤਰ ਦੇ ਲੋਕ ਨੇ ਪੰਜਾਬ ਦੇ ਵਿੱਚ, ਇਹ ਬਾਹਰੀ ਕੈਂਡੀਡੇਟ ਨੂੰ ਪ੍ਰਵਾਨ ਨਹੀਂ ਕਰਦੇ। ਇੱਥੇ ਕਈ ਜਿਹੜੇ ਕੈਂਡੀਡੇਟ ਪਹਿਲੋਂ ਵੀ ਆਏ, ਲੇਕਿਨ ਉਹ ਜਿੱਤ ਪ੍ਰਾਪਤ ਨਹੀਂ ਕਰ ਸਕੇ। ਸਾਡੇ ਅੰਮ੍ਰਿਤਸਰ ਵਾਸੀ ਉਸ ਕੈਂਡੀਡੇਟ ਨੂੰ ਪਹਿਲ ਦਿੰਦੇ ਆ ਜਿਹੜਾ ਲੋਕਲ ਹੋਵੇ, ਪੂਰਾ ਸਟਰੋਂਗ ਹੋਵੇ, ਲੋਕਾਂ ਦੀ ਬਾਂਹ ਫੜ ਸਕਦਾ ਹੋਵੇ। ਲੋਕ 24 ਘੰਟੇ ਉਸ ਕੈਂਡੀਡੇਟ ਤੋਂ ਉਮੀਦ ਕਰਨ ਕਿ ਅਸੀਂ 24 ਘੰਟੇ ਕਿਸੇ ਵੀ ਕੰਮ ਜਾਈਏ, ਉਹਨਾਂ ਦੇ ਘਰ ਜਾਈਏ, ਉਹਨਾਂ ਦੇ ਦਰਵਾਜ਼ੇ ਖੁੱਲ੍ਹੇ ਹੋਣ। ਇਹ ਨਹੀਂ ਵੀ ਕੋਈ ਕੈਂਡੀਡੇਟ ਜਿੱਤ ਕੇ ਉਹ ਦਿੱਲੀ ਚਲ ਜੇ ਤੇ ਲੋਕ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਬੈਠੇ ਨੇ, ਠੱਗੇ ਠੱਗੇ ਮਹਿਸੂਸ ਕਰਨ ਡਏ ਨੇ। ਇਸ ਕਰਕੇ ਇਹ ਜਿਹੜੇ ਪੰਜਾਬ ਦੇ ਲੋਕ ਆ ਜਾਂ ਅੰਮ੍ਰਿਤਸਰ ਦੇ ਲੋਕ ਆ, ਉਹ ਬਾਹਰੀ ਕੈਂਡੀਡੇਟ ਨੂੰ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਕਰਨਗੇ। ਲੈ ਕੇ ਜਿਹੜਾ ਕੈਂਡੀਡੇਟ ਆ, ਉਮੀਦਵਾਰ ਆ, ਉਹ ਅੰਮ੍ਰਿਤਸਰ ਦਾ ਲੋਕਲ ਹੋਣਾ ਚਾਹੀਦਾ ਵਾ। ਸ਼੍ਰੋਮਣੀ ਅਕਾਲੀ ਦਲ ਵੀ ਜਿਹੜਾ ਕੈਂਡੀਡੇਟ ਦਊਗਾ, ਉਹ ਲੋਕਲ ਪੂਰਾ ਮਜ਼ਬੂਤ ਹੋਊਗਾ, ਉਹ ਵੀ ਅੰਮ੍ਰਿਤਸਰ ਤੋਂ ਕੈਂਡੀਡੇਟ ਦਊਗਾ। ਪੂਰਾ ਲੋਕਾਂ ਦੇ ਵਿੱਚ 24 ਘੰਟੇ ਲੋਕਾਂ ਦੀ ਸੇਵਾ ਵਿੱਚ ਜਿਹੜਾ ਹਾਜ਼ਰ ਰਹਿਣ ਵਾਲਾ ਕੈਂਡੀਡੇਟ ਆ, ਉਹ ਸ਼੍ਰੋਮਣੀ ਅਕਾਲੀ ਦਲ ਉਤਾਰੂਗਾ। ਇਹ ਮੈਨੂੰ ਆਪਣੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸਾਡੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਤੇ ਪੂਰਾ ਮਾਣ ਆ।
ਪਰ ਰਾਜਾ ਜੀ, ਦਿਹਾਤ ਦੇ ਵਿੱਚ ਅਕਾਲੀ ਦਲ ਦਿਹਾਤੀ ਦੀ ਗੱਲ ਕਰਾਂ, ਸੋ ਪ੍ਰਧਾਨ ਹੈ ਜੇ ਤੁਸੀਂ ਕੀ।